ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਅੱਜ ਸੀ ਆਪਣੇ ਬਲੌਗਿੰਗ ਦਾ ਡੇ ਨੰਬਰ ਬਾਈ ਤੇ ਬਾਈਵਾਂ ਦਿਨ ਸੀ ਬਲੌਗਿੰਗ ਦਾ। ਆਪਾਂ ਸਵੇਰੇ ਉੱਠ ਕੇ ਹੋ ਗਏ ਰੈਡੀ, ਫਿਰ ਚੱਕੀ ਆਪਾਂ ਨੇ ਆਪਣੀ ਐਕਟਿਵਾ ਤੇ ਦੇ ਕੇ ਐਕਟਿਵਾ ਨੂੰ ਰੇਸ, ਆਪਾਂ ਨਿਕਲ ਗਏ ਜੀ ਆਫਿਸ ਦੇ ਵਿੱਚੋਂ ਸਿੱਧਾ ਜਿਮ ਜਾਣ ਦੇ ਲਈ। ਤੇ ਐਵੇਂ ਕਰਦੇ ਕਰਦੇ ਆਪਾਂ ਡਾਇਰੈਕਟਲੀ ਪਹੁੰਚ ਗਏ ਜੀ ਆਪਾਂ ਆਪਣੀ ਜਿਮ ਦੇ ਵਿੱਚ, ਤੇ ਜਿਮ ਦੇ ਵਿੱਚ ਲਾ ਕੇ ਐਕਸਰਸਾਈਜ਼, ਉਸ ਤੋਂ ਬਾਅਦ ਬਣਾ ਕੇ ਸ਼ੀਸ਼ੇ ਦੇ ਵਿੱਚ ਵੀਡੀਓ, ਤੁਸੀਂ ਦੇਖ ਸਕਦੇ ਹੋ ਇਹ ਆਪਣੀ ਜਿਮ ਆ ਜੀ। ਤੇ ਬਣਾ ਕੇ ਸ਼ੀਸ਼ੇ ਦੇ ਵਿੱਚ ਵੀਡੀਓ ਆਪਾਂ ਨਿਕਲ ਗਏ ਜੀ ਫਿਰ ਆਫਿਸ ਜਾਣ ਦੇ ਲਈ। ਤੇ ਫਿਰ ਕੀ ਸੀ, ਦੇਖੋ ਧੁੱਪ ਨਿਕਲ ਗਈ ਸੀ ਤੇ ਟ੍ਰੈਫਿਕ ਹੋ ਗਿਆ ਸੀ ਆਲੇ ਦੁਆਲੇ, ਤੇ ਆਪਾਂ ਸਿੱਧਾ ਡਾਇਰੈਕਟਲੀ ਪਹੁੰਚ ਗਏ ਜੀ ਆਫਿਸ ਦੇ ਵਿੱਚ। ਤੇ ਉੱਥੋਂ ਚੱਕਿਆ ਆਪਾਂ ਨੇ ਆਪਣਾ ਬੁਲਟ ਤੇ ਅੱਜ ਜਾਣਾ ਸੀ ਆਪਾਂ ਨੇ ਘਰ ਨੂੰ। ਤੇ ਫਿਰ ਆਪਾਂ ਨੇ ਚੱਕਿਆ ਜੀ ਆਪਣਾ ਬੁਲਟ ਤੇ ਡਾਇਰੈਕਟਲੀ ਨਿਕਲ ਗਏ ਜੀ ਘਰ ਜਾਣ ਦੇ ਲਈ। ਤੇ ਐਵੇਂ ਬੁਲਟ ਚਲਾਉਂਦੇ ਚਲਾਉਂਦੇ ਆਪਾਂ ਪਹੁੰਚ ਗਏ ਜੀ ਚੰਡੀਗੜ੍ਹ ਯੂਨੀਵਰਸਿਟੀ ਦੇ ਕੋਲ। ਤੇ ਦੇਖ ਸਕਦੇ ਹੋ ਤੁਸੀਂ ਚੰਡੀਗੜ੍ਹ ਯੂਨੀਵਰਸਿਟੀ ਦਾ ਵਿਊ। ਤੇ ਇੱਥੇ ਥੋੜ੍ਹਾ ਜਿਹਾ ਕੈਮਰਾ ਦਿੱਕਤ ਕਰਨ ਲੱਗ ਗਿਆ ਸੀ, ਤੇ ਉਹ ਚੈੱਕ ਕਰੋ ਜੀ ਬਿਲਡਿੰਗ। ਤੇ ਐਵੇਂ ਆਪਾਂ ਪਹੁੰਚ ਗਏ ਘਰੇ। ਘਰੇ ਸ਼ਾਮੀ ਘਰਦੇ ਕਹਿੰਦੇ ਚਲੋ ਅੱਜ ਪੀਜ਼ਾ ਖਾਣ ਚੱਲਦੇ ਹਾਂ। ਮੈਂ ਕਿਹਾ ਚਲੋ ਪੈਕ ਹੀ ਕਰਾ ਲਿਆਉਂਦੇ ਹਾਂ। ਫਿਰ ਆਪਾਂ ਨੇ ਕਰਾਇਆ ਪੀਜ਼ਾ ਪੈਕ, ਤੇ ਤੇ ਕਰਾ ਕੇ ਪੀਜ਼ਾ ਪੈਕ ਜੀ ਤੇ ਚੱਕ ਕੇ ਫਿਰ ਆਪਾਂ ਆਪਣਾ ਬੁਲਟ ਤੇ ਮੈਂ ਔਰ ਡੈਡੀ ਨਿਕਲ ਗਏ ਜੀ ਘਰ ਨੂੰ ਜਾਣ ਦੇ ਲਈ। ਤੇ ਘਰ ਪਹੁੰਚ ਕੇ ਖੇਡੇ ਬੱਚਿਆਂ ਦੇ ਨਾਲ। ਤੇ ਇਹ ਹੈ ਜੀ ਮੇਰੀ ਸਭ ਤੋਂ ਛੋਟੀ ਭਤੀਜੀ ਜਿਹਦਾ ਨਾਮ ਆ ਜੋਤ। ਤੇ ਮਿਲੋ ਜੀ ਇਹਨੂੰ ਸਾਰੇ, ਤੇ ਦੱਸੋ ਜੀ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਲੱਗਿਆ। ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਲੌਗ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਉਸ ਤੋਂ ਬਾਅਦ ਜੀ ਆਪਾਂ ਕੀ ਕਰਨ ਲੱਗੇ, ਖਾਣ ਲੱਗੇ ਬੱਚਿਆਂ ਦੇ ਨਾਲ ਪੀਜ਼ਾ। ਤੇ ਇਹ ਆ ਜੀ ਮਨਰਾਜ ਤੇ ਇਹ ਆ ਜੱਸੂ, ਇਹ ਆ ਮੇਰੀ ਫੈਮਿਲੀ। ਠੀਕ ਹੈ ਦੋਸਤੋ, ਕਰ ਦਿਓ ਵੀਡੀਓ ਲਾਈਕ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ ਜੀ।